ਸਤਨਾਮ ਸ੍ਰੀ ਵਾਹਿਗੁਰੂ ਜੀ ਸਾਹਿਬ ਜੀਓ। salok Sheikh Farid ke। ਇਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੇ ਧਨ ਵਰੀ ਸਾਹੇ ਲੈ ਲਿਖਾਏ। ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ। ਜਿੰਦ ਨਿਮਾਣੀ ਕਢੀਏ ਹੱਡਾਂ ਕੋ ਕੜਕਾਏ। ਸਾਇ ਲਿਖੇ ਨਾ ਚਲਨੀ ਜਿੰਦੋਂ ਕੋ ਸਮਝਾਏ। ਜਿੰਦ ਵਹੁਟੀ ਮਨਵਰ ਲੈ ਜਾਸੀ ਪਰਨਾਏ। ਆਪਣ ਹੱਥੀ ਜੋਲ ਕੇ ਕੇਂਗਲ ਲੱਗੇ ਥਾਏ। ਵਾਲੋ ਨਿੱਕੀ ਪੁਰਸਲਾਤ ਕੰਨੀ ਨ ਸੁਣੀ ਆਏ। ਫਰੀਦਾ ਕਿੜੀ ਪਵੰਦੀ ਖੜਾ ਨਾ ਆਪ ਮੁਹਾਏ। ਫਰੀਦਾ ਦਾ ਦਰਵੇਸੀ ਗਾਖੜੀ ਚੱਲਣਾ ਦੁਨੀਆ ਪੱਤ। ਬੰਨ ਉਠਾਈ ਪੋਟਲੀ ਕਿਥੇ ਵੰਜਾ ਘੱਤ। ਕਿਜ ਨਾ ਬੂਝੇ ਕਿਜ ਨਾ ਸੂਝੇ ਦੁਨੀਆ ਗੁੱਝੀ ਪਾਹੇ। ਸਾਈਂ ਮੇਰੇ ਚੰਗਾ ਕੀਤਾ ਨਾਹੀ ਤਾਂ ਬੇਲੱਜਾ ਆਹੇ। ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ। ਜੇ ਜਾਣਾ ਸੋ ਨੰਢੜਾ ਤਾਂ ਥੋੜਾ ਮਾਣ ਕਰੀ। ਜੇ ਜਾਣਾ ਲੜ ਛਿਜਣਾ ਪੀੜੀ ਪਾਈ ਗੰਢ। ਤੇ ਜੇਵੜ ਮੈਂ ਨਾਹਿ ਕੋ ਸਭ ਜਗ ਡਿਠਾ ਹੰਡ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ। ਆਪਣੜੇ ਗਰੀਬਾਨ ਮਹਿ ਸਿਰ ਨੀਵਾ ਕਰ ਦੇਖ। ਫਰੀਦਾ ਜੋ ਤੇ ਮਰਨ ਮੁੱਕੀਆਂ ਤਿਨਾਂ ਨ ਮਾਰੇ ਘੁੰਮ। ਆਪਣੜੇ ਘਰ ਜਾਈਏ ਫੇਰ ਤਿਨਾਂ ਦੇ ਚੁੰਮ।
ਫਰੀਦਾ ਜਾਤੋ ਖਟਣ ਵੇਲ, ਤਾਂ ਤੂੰ ਰਤਾ ਦੁਨੀਆ ਸਿਓ। ਮਰਗ ਸਵਾਈ ਨਹੀਂ ਜਾ ਭਰਿਆ ਤਾਂ ਲੱਦਿਆ। ਦੇਖ ਫਰੀਦਾ ਜੋ ਥੀਆ ਦਾੜੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਿਆ ਦੂਰ। ਦੇਖ ਫਰੀਦਾ ਜੇ ਥੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋ ਆਪਣੇ ਵੇਦਨ ਕਹੀਏ ਕਿਸ। ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰਿੰਨੇ ਕੰਨ। ਸਾਖ ਪਕੰਦੀ ਆਈਆ ਹੋਰ ਕਰਿੰਦੀ ਵੰਨ। ਫਰੀਦਾ ਕਾਲੀ ਜਿਨੀ ਨਰ ਰਾਵਿਆ, ਧੋਲੀ ਰਾਵੇ ਕੋਏ। ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਮਹੱਲਾ ਤੀਜਾ। ਫਰੀਦਾ ਕਾਲੀ ਧੋਲੀ ਸਾਹਿਬ ਸਦਾ ਹੈ, ਜੇ ਕੋ ਚਿਤ ਕਰੇ। ਆਪ ਨਾਲ ਲਾਇਆ ਪ੍ਰਮ ਨਾ ਲੱਗੇ, ਜੇ ਲੋਚੇ ਸਭ ਕੋਏ। ਯੋ ਪ੍ਰਮ ਪਿਆਲਾ ਖਸਮ ਕਾ, ਜੇ ਭਾਵੇਂ ਤੇ ਦੇ। ਫਰੀਦਾ ਜਿਨ ਲੋਇਨ ਜਗ ਮੋਹਿਆ, ਸੇ ਲੋਇਨ ਮੈਂ ਡੇਠ। ਕੱਜਲ ਰੇਖ ਨ ਸਹਿੰਦਿਆਂ, ਸੇ ਪੰਖੀ ਸੋਏ ਬੈਠ। ਫਰੀਦਾ ਕੋ ਕਹਿੰਦਿਆਂ ਚਾ ਕਹਿੰਦਿਆਂ, ਮਤੀ ਦਿੰਦਿਆਂ ਨਿਤ। ਜੋ ਸੇ ਤਾਣ ਵਜਾਇਆ, ਸੇ ਕਿਤ ਫੇਰੇ ਚਿੱਤ। ਫਰੀਦਾ ਥੀ ਉਪਵਾਹੀ ਦੱਬ, ਜੇ ਸਾਈਂ ਲੋੜੇ ਸਭ। ਇਕ ਚੀਜੇ ਬਿਆਲ ਤਾੜੀਏ, ਤਾਂ ਸਾਈਂ ਦੇ ਦਰਵਾੜੀਏ। ਫਰੀਦਾ ਖਾਕ ਨ ਨਿੰਦੀਏ, ਖਾਕੂ ਜੇੜ ਨ ਕੋਏ। ਜੀਵੰਦਿਆ ਪੇਰਾ ਤਲੇ, ਉੱਪਰ ਮੋਇਆ ਉੱਪਰ ਹੋਏ।
ਫਰੀਦਾ ਜਾ ਲਭਤਾ ਨੇਹੁ ਕੀਆ, ਲਭਤਾ ਕੂੜਾ ਨੇਹੋ। ਕੀਚਰ ਕਤ ਲੰਘਾਈਏ, ਛੱਪਰ ਟੁੱਟੇ ਮੇਹੋ। ਫਰੀਦਾ ਜੰਗਲ ਜੰਗਲ ਕਿਆ ਭਵੇ, ਵਨ ਕੰਡਾ ਮੋੜੇ ਹੈ। ਵਸੀ ਰਬ ਹਿਆਲੀਏ, ਜੰਗਲ ਕਿਆ ਢੂੰਡੇ ਹੈ। ਫਰੀਦਾ ਇੰਨੀ ਨਿੱਕੀ ਜੰਗੀਏ, ਥਲ ਡੂੰਗਰ ਪੋਇਮ। ਅਜ ਫਰੀਦੇ ਕੂੰਜੜਾ, ਸੇ ਕੋ ਹਾਥੀ ਉਮਾ। ਫਰੀਦਾ ਰਾਤੀ ਵੱਡੀਆਂ, ਧੁਖ ਦੁਖ ਉੱਠਣ ਪਾਸ। ਧਿਗ ਤਿਨਾਂ ਦਾ ਜੀਵਿਆ, ਜਿਨਾ ਵਿਡਾਣੀ ਆਸ। ਫਰੀਦਾ ਜੇ ਮੈਂ ਹੁੰਦਾ ਵਾਰਿਆ, ਮਿੱਤਾਂ ਆਇਣੀਆਂ। ਹੇਡਾ ਜਲੇ ਮਜੀਠ, ਜਿਉ ਉੱਪਰ ਅੰਗਾਰਾ। ਫਰੀਦਾ ਲੋੜੇ ਦਾਗ ਬਿਜਰੀਆਂ, ਕਿਕਰ ਬੀਜੇ ਜੱਟ। ਹੰਡੇ ਉਨ ਕਤਾਏਂਦਾ, ਪੈਂਦਾ ਲੋੜੇ ਪੱਟ। ਫਰੀਦਾ ਗਲੀਏ ਚਿੱਕੜ, ਦੂਰ ਕਰ ਨਾਲ ਪਿਆਰੇ ਨੇਹੋ। ਚੱਲਾਂ ਤਾਂ ਭਿੱਜੇ ਕੰਬਲੀ, ਰਾਹ ਤਾਂ ਟੁੱਟੇ ਨੇਹੋ। ਭੀਜੋ ਸਿੰਜੋ ਕੰਬਲੀ, ਅੱਲੇ ਵਰਸਿਓ ਮੇਹੋ। ਜਾਇ ਮਿਲਾ ਤਿਨਾ ਸੱਜਣਾ, ਟੁੱਟਿਓ ਨਾਹੀ ਨੇਹੋ। ਫਰੀਦਾ ਮੈਂ ਪੋਲਾਵਾ ਪੱਗ ਦਾ, ਮਤ ਮਿਲੀ ਹੋਏ ਜਾਏ। ਗਹਿਲਾ ਰੂ ਨਾ ਜਾਣੇ, ਸਿਲਪੀ ਮਿੱਟੀ ਖਾਏ। ਫਰੀਦਾ ਸ਼ੱਕਰ ਖੰਨੀ ਵਾਤ, ਗੁੜ ਮਾਖਿਓ ਮਾਂਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨਾ ਪੂਜਣ ਤੁਧ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਜਿੰਨਾ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਰੁੱਖੀ ਸੁੱਖੀ ਖਾਏ ਕੇ, ਠੰਡਾ ਪਾਣੀ ਪੀਓ। ਫਰੀਦਾ ਦੇ ਪਰਾਈ ਚੋਪੜੀ, ਨਾ ਤਰਸਾਏ ਜੀਓ।
ਅਜ ਨਾ ਸੁੱਤੀ ਕੰਸੀਉ ਅੰਗ ਮੁੜੇ ਮੁੜ ਜਾਏ। ਜਾਏ ਪੁਛੋ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਸਾਹੁਰੇ ਢੋਈ ਨਾ ਲਹੇ ਪਈਏ ਨਾਹੀ ਥਾਉ। ਫਿਰ ਵਾਤੜੀ ਨ ਪੁੱਛੇ ਤਨ ਸੁਹਾਗਣ ਨਾਉ। ਸਹੁਰੇ ਪਈਏ ਕੰਤ ਕੀ ਕੰਤ ਅਗਮ ਅਥਾਹੋ। ਨਾਨਕ ਸੋ ਸੁਹਾਗਣੀ ਜੋ ਪਾਵੇ ਬੇਪਰਵਾਹ। ਨਾਤੀ ਧੋਤੀ ਸੰਭਹੀ ਸੁਤੀ ਆਏ ਨਿਚਿੰਦ। ਫਰੀਦਾ ਰਹੀ ਜੋ ਬੇੜੀ ਹਿੰਗ ਦੀ ਗਈ ਕਥੂਰੀ ਗੰਧ। ਜੋ ਬਣ ਜਾਂਦੇ ਨਾ ਡਰਾਂ ਜਿਸੇ ਪ੍ਰੀਤ ਨਾ ਜਾਏ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਫਰੀਦਾ ਚਿੰਤ ਖਟੋਲਾ ਬਾਣ ਦੁਖ ਬਿਰਹੇ ਵਿਸਾਵਣ ਲੇਪ। ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੋ ਨ ਉਪਜੇ ਸੋ ਤਨ ਜਾਣ ਮਸਾਨ। ਫਰੀਦਾ ਇਹ ਵਿਸ ਗੰਦਲਾ ਧਰੀਆਂ ਖੰਡ ਲਿਵਾੜ। ਇਕ ਰਹਿੰਦੇ ਰਹਿ ਗਏ ਇਕ ਰਾਧੇ ਗਏ ਉਜਾੜ। ਫਰੀਦਾ ਚਾਰ ਗਵਾਇਆ ਹੰਡ ਕੇ ਚਾਰ ਗਵਾਇਆ ਸੰਮਾ। ਲੇਖਾ ਰੱਬ ਮੰਗੇਸੀਆਂ ਤੂੰ ਆਹੋ ਕੇਰੇ ਕੰਮਾ। ਫਰੀਦਾ ਦਰ ਦਰਵਾਜੇ ਜਾਏ ਕੇ ਕਿਉ ਡਿਠੋ ਘੜਿਆਲ। ਇਨ ਦੋਸਾ ਮਾਰੀਏ ਹਮ ਦੋਸਾਂ ਦਾ ਕਿਆ ਹਾਲ। ਘੜੀਏ ਘੜੀਏ ਮਾਰੀਏ ਪਹਿਰੀ ਲੈ ਸਜਾਏ। ਸੋ ਹੇਡਾ ਘੜਿਆਲ ਜੀਉ ਦੁਖੀ ਰਹਿਣ ਵਿਹਾਏ। ਬੁੱਢਾ ਹੋਇਆ ਸ਼ੇਖ ਫਰੀਦ ਕੰਬਣ ਲੱਗੀ ਦੇਹ। ਜਿਸੋ ਵਰਿਆ ਜੀਵਣਾ ਪੀਤਨ ਹੋਸੀ ਖੇਹ। ਫਰੀਦਾ ਬਾਰ ਪਰਾਈਏ ਬੇਸਣਾ ਸਾਈਂ ਮੁਝੇ ਨਾ ਦੇਹ। ਜੇ ਤੂੰ ਐ ਬੇਰਖਸੀ ਜਿਉ ਸਰੀਰੋ ਲੇਹ। ਕੰਧ ਕੁਹਾੜਾ ਸਿਰ ਗੜਾ ਵਣ ਕੇਰੇ ਸਰ ਲੋਹਾਰ। ਫਰੀਦਾ ਹੂੰ ਲੋੜੀ ਸੋ ਆਪਣਾ ਤੂੰ ਲੋੜੇ ਅੰਗਿਆਰ। ਫਰੀਦਾ ਇਕ ਨਾਟਾ ਅਗਲਾ ਇਕ ਨਾ ਨਾਹੀ ਲੋਣ।
ਅੱਗੇ ਗਏ ਸੰਜਾਬ ਸਨ ਚੋਟਾ ਖਾਸੀ ਖੋਣ। ਪਾਰ ਦਮਾਮੇ ਸਤ ਸਿਰ ਭੇਰੀ ਛੱਡੋ ਰੱਡ। ਜਾਏ ਸੁਤੇ ਜਰਾਣ ਮੈਂ ਥੀਏ ਤਿਮਾ ਗੱਡ। ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰਦੇ ਵੀ ਗਏ। ਕੂੜਾ ਸੌਦਾ ਕਰ ਗਏ ਗੋਰੀ ਆਏ ਪਏ। ਫਰੀਦਾ ਖਿੰਖੜ ਮੇਖਾਂ ਅਗਲੀਆਂ ਜਿੰਦ ਨ ਕਾਈ ਮੇਖ। ਵਾਰੀ ਆਪੋ ਆਪਣੀ ਚਲੇ ਮਸਾਇਕ ਸੇਖ। ਫਰੀਦਾ ਦੋਧੀ ਵੀ ਬਲੰਦਿਆਂ ਮਲਕ ਬੈਠਾ ਆਏ। ਗੜ ਲਿੱਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਏ। ਫਰੀਦਾ ਵੇਖ ਪਾਹੇ ਜੇ ਥੀਆ ਸੇ ਸਿਰ ਥੀਆ ਤਿਲਾਹੇ। ਕਮਾਂਦੇ ਅਰ ਕਾਗਦੇ ਕੁੰਨੇ ਕੋਈ ਲਾਹੇ। ਮੰਦੇ ਅਮਲ ਕਰਦਿਆਂ ਇਹ ਸਜ਼ਾਇ ਤਿਨਾਹੇ। ਫਰੀਦਾ ਕੰਨ ਮੁਸਲਾ ਸੂਫ ਗਲ ਦਿਲ ਕਾਤੀ ਗੁੜਵਾਤ। ਬਾਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਫਰੀਦਾ ਰਤੀ ਰਤਨ ਨਿਕਲੇ ਜੇ ਤਨ ਚੀਰੇ ਕੋਏ। ਜੋ ਤਨ ਰਤੇ ਰਵਸਿਓ ਤਿਨ ਤਨ ਰਤਨਾ ਹੋਏ। ਮਹਿਲਾ ਤੀਜਾ। ਯੋ ਤਨ ਸਭੋ ਰਤ ਹੈ ਰਤ ਬਿਨ ਤਨ ਨ ਹੋਏ। ਜੋ ਸੇ ਰਤੇ ਆਪਣੇ ਤਿਤ ਤਨ ਲੋਭ ਨ ਰਤਨਾ ਹੋਏ। ਪੇ ਪਈਐ ਤਨ ਖੀਣ ਹੋਏ ਲੋਭ ਰਤ ਵਿੱਚੋਂ ਜਾਏ। ਜਿ ਬਸੰਤਰ ਧਾਤ ਸੁਧ ਹੋਏ ਤਿਉ ਹਰ ਕਾ ਭਉ ਦੁਰਮਤ ਮੇਲ ਗਵਾਏ। ਨਾਨਕ ਤੇ ਜਨ ਸੋਹਣੇ ਜੇ ਰਤੇ ਹਰ ਰੰਗ ਲਾਏ। ਫਰੀਦਾ ਸੋਈ ਸਰਵਰ ਢੂੰਡ ਲੋ ਜਿੱਥੋਂ ਲੱਭੀ ਵਥ। ਛੱਪੜ ਢੂੰਡੇ ਕਿਆ ਹੋਏ ਚਿੱਕੜ ਡੁੱਬੇ ਹੱਥ। ਫਰੀਦਾ ਨੰਦੀ ਕੰਤ ਨ ਰਾਵਿਓ ਵੱਡੀ ਥੀ ਆਸ। ਤਨ ਕੋ ਕਹਿੰਦੀ ਗੌਰ ਮੈਂ ਤੇ ਸਿਹ ਨਾ ਮਿਲਿਆਸ। ਫਰੀਦਾ ਸਿਰ ਪਲਿਆ ਦਾੜੀ ਪਲੀ ਮੁੱਛਾਂ ਵੀ ਪਲੀਆਂ। ਰੇ ਮਨ ਗਹਿਲੇ ਬਾਵਲੇ ਮਾਨੇ ਕਿਆ ਰਲੀਆਂ।
ਫਰੀਦਾ ਕੋਠੇ ਢੂਕਣ ਕੇਤੜਾ, ਪਿਰ ਨਿੰਦੜੀ ਨਿਵਾਰ। ਜੋਧੇ ਲੱਦੇ ਗਾਣਵੇ ਗਏ ਵਿਲਾੜ ਵਿਲਾੜ। ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨ ਲਾਏ ਚਿੱਤ। ਮਿੱਟੀ ਪਈ ਅਤੋਲਵੀ, ਕੋਈ ਨ ਹੋਸੀ ਮੀਤ। ਫਰੀਦਾ ਮੰਡਪ ਮਾਲ ਨ ਲਾਏ, ਮਰਗ ਤਾਣੀ ਚਿਤ ਧਰ। ਸਾਈਂ ਜਾਇ ਸਮਾਜ ਜਿਥੇ ਹੀ ਤੋ ਵੰਜਣਾ। ਫਰੀਦਾ ਜਿਨੀ ਕਮੀ ਨਾਹੀ, ਗੁਣ ਤੇ ਕਮੜੇ ਵਿਸਾਰ। ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਦ। ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜੀਰਾਂਦ।